ਮਹਿਲਾਵਾਂ ਦੇ ਕੰਨੋਂ ਵਾਲੀਆਂ ਖਿੱਚ ਕੇ ਲੈ ਜਾ ਰਹੇ ਨੇ,
ਹੂੰ ਇੰਡਸਟਰੀਜ਼ ਨੂੰ ਗੱਡੀਆਂ 'ਚੋਂ ਕੈਦ ਕੀਤਾ ਜਾ ਰਿਹਾ, ਅਪਹਰਨ ਕੀਤਾ ਜਾ ਰਿਹਾ, ਹੂੰ ਹੂੰ
ਮਾਰ ਦਿੱਤਾ ਜਾ ਰਿਹਾ ਹੈ। ਦਿਨੇ ਹੀ ਦਿਨੇ ਹੀ ਲੁੱਟ ਹੋ ਰਹੀ ਹੈ, ਖੋਹ ਹੋ ਰਹੀ ਹੈ, ਮਤਲਬ ਮਾਹੌਲ ਵਿਗੜਦਾ ਕਿਤੇ ਨਜ਼ਰ ਆ ਰਿਹਾ,
ਹੂੰ ਡਿਸਟਰਬ ਹੋ ਰਿਹਾ ਸੀਗਾ, ਲੋਕਾਂ ਦੇ ਦਿਲਾਂ 'ਚ ਸਹਿਮ ਪੈਦਾ ਹੋ ਰਿਹਾ।
ਸਹਿਮ ਪੈਦਾ ਹੋ ਸੀ।
ਹੂੰ
ਹੁਣ ਮੀਟਿੰਗ 'ਚ ਪਤਾ ਨਹੀਂ ਕੀ ਚਰਚਾ ਹੋਈ, ਕੀ ਉਹਨਾਂ ਨੂੰ ਨਿਰਦੇਸ਼ ਹੋਏ, ਕੀ ਉਹਨਾਂ ਨੂੰ ਗਾਈਡਲਾਈਨਸ ਦਿੱਤੀ ਗਈ, ਕਿਹੜੀ ਗਿੱਦੜ ਸਿੰਘੀ ਸੁਣਾਈ ਗਈ ਕਿ ਜਿੰਨੇ ਆਲਾ ਅਧਿਕਾਰੀ ਸੀਗੇ ਉਸ ਤੋਂ ਬਾਅਦ ਐਕਸ਼ਨ ਮੋਡ ਤੇ ਆਏ।
ਹੂੰ ਹੂੰ ਮਤਲਬ ਕਿਹੜੀ ਗਿੱਦੜ ਸਿੰਘੀ ਸੰਘਾਈ ਗਈ ਹੈ? ਹੂੰ ਹੂੰ ਬਿਲਕੁਲ।
ਜਿਹੜਾ ਰਾਹਜ਼ਨੀ ਚੋਰੀ ਡਕੈਤੀ ਕਰ ਰਿਹਾ ਹੈ ਉਹ ਅਗਲਾ ਚੌਂਕ ਨਹੀਂ ਪਾਰ ਕਰ ਸਕਦਾ।
ਹੂੰ ਕੀ ਬਾਤ ਹੈ।
ਜੇ ਅਗਲਾ ਚੌਂਕ ਪਾਰ ਕਰੂਗਾ ਉਹ ਫਿਰ ਆਪਣਾ ਜ਼ਿੰਮੇਦਾਰ ਆਪ ਹੋਊਗਾ।
ਇਹ ਉਹ ਯੂਪੀ ਵਾਲਾ ਯੋਗੀ ਪੈਟਰਨ ਤਾਂ ਨਹੀਂ ਕਿਤੇ ਇਸਤੇਮਾਲ ਹੋ ਰਿਹਾ?
ਦੇਖੋ ਜੀ, ਲੱਗ ਤਾਂ ਇਹੀ ਰਿਹਾ ਹੈ।
ਹੂੰ
ਇੱਕ ਮਲਾਲ ਹੁੰਦਾ ਹੈ ਜਦੋਂ ਦਾ ਇੱਥੇ ਦਾ ਨੌਜਵਾਨ ਰਾਹਜ਼ਨੀ ਡਕੈਤੀ ਚੋਰੀ ਕਰਦਾ ਹੈ ਤੇ ਸਾਨੂੰ ਵੀ ਸ਼ਰਮ ਆਂਦੀ ਹੈ ਕਿ ਸਾਡੇ ਨੌਜਵਾਨ ਜਿਨ੍ਹਾਂ ਨੂੰ ਅਸੀਂ ਪੜ੍ਹਾਇਆ, ਜਿਨ੍ਹਾਂ ਨੂੰ ਉਹਨਾਂ ਦੇ ਪੇਰੈਂਟਸ ਨੇ ਗਾਈਡਲਾਈਨਸ ਦਿੱਤੀ, ਜਿਨ੍ਹਾਂ ਨੂੰ ਸਰਕਾਰਾਂ ਵੱਡੀ ਵੱਡੀ ਨੌਕਰੀਆਂ ਦੇਣ ਦੇ ਦਾਅਵੇ ਕਰ ਰਹੀ ਹੈ, ਉਹ ਕਿਸ ਰੂਟ ਨੂੰ ਜਾ ਰਿਹਾ।
ਹੂੰ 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 ਹੂੰ
ਗੋਲਡੀ ਬਰਾੜ ਹਜੇ ਤੱਕ ਵਿਦੇਸ਼ ਹੈ।
ਬਿਲਕੁਲ।
ਉਹ ਕਿੰਨੀ ਵਾਰ ਇੱਥੇ ਦੀ ਸਰਕਾਰਾਂ ਕਹਿ ਚੁੱਕੀਆਂ ਨੇ ਅਸੀਂ ਉਹਨੂੰ ਪੰਜਾਬ ਲਿਆਵਾਂਗੇ।
ਹੂੰ ਪਰ ਨਾਰਥ ਅਮਰੀਕਾ ਕਿੰਨਾ ਕੁ ਦੂਰ ਹੈ? ਪੰਦਰਾਂ ਘੰਟੇ ਦੀ ਫਲਾਈਟ ਹੈ, ਲਿਆਂਦਾ ਕਿਉਂ ਨਹੀਂ ਜਾ ਰਿਹਾ?
ਬਾ ਇਹੀ ਸਮੱਸਿਆ ਹੈ ਕਿ ਲੱਗਦਾ ਹੈ ਕਿ ਸਾਡੀ ਸਰਕਾਰ ਛੋਟੇ ਗੈਂਗਸਟਰਾਂ ਨੂੰ ਤਾਂ ਫੜ ਲੈਂਦੀ ਹੈ, ਜਿਹੜੇ ਵੱਡੇ ਵੱਡੇ ਹੱਬ ਨੇ ਉਹਨਾਂ ਨੂੰ ਲਿਆਉਣ ਲਈ ਉਹਨਾਂ ਨੂੰ ਪਤਾ ਨਹੀਂ ਕੀ ਪਾਪੜ ਵੇਲਣੇ ਪੈ ਰਹੇ ਨੇ।
ਹੂੰ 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 Punjab Police ਹੁਣ ਐਕਟਿਵ ਹੋ ਗਈ ਹੈ। ਐਕਟਿਵ ਹੀ ਨਹੀਂ, ਹੁਣ ਹਾਈਪਰ ਐਕਟਿਵ ਕਹਿ ਸਕਦੇ ਹਾਂ। ਕਿਸ ਮੁੱਦੇ ਤੇ? ਜੀ ਹਾਂ, ਤੁਸੀਂ ਸਮਝ ਹੀ ਗਏ ਹੋਵੋਗੇ, ਗੈਂਗਸਟਰਾਂ ਨੂੰ ਲੈ ਕੇ, ਉਹਨਾਂ ਨੂੰ ਨੱਥ ਪਾਉਣ ਨੂੰ ਲੈ ਕੇ, ਉਹਨਾਂ ਦੇ Enco.unter ਜੋ ਹੁਣ ਦਿਨੋਂ ਦਿਨ ਵੱਧਦੇ ਜਾ ਰਹੇ ਆ ਉਹਨੂੰ ਲੈ ਕੇ। ਅੱਧਾ ਦਰਜਨ ਤੋਂ ਜ਼ਿਆਦਾ Enco.unter ਤਾਂ ਮਹਿਜ ਕੁਝ ਹੀ ਹਫ਼ਤਿਆਂ ਦੇ ਵਿੱਚ ਪੰਜਾਬ 'ਚ ਹੋ ਗਏ ਨੇ। ਕੀ ਮਾਮਲਾ ਹੈ, ਕਿਵੇਂ ਹੋ ਰਿਹਾ ਹੈ, ਕਿਵੇਂ Punjab Police ਐਨੀ ਹੁਣ ਸੁਪਰਸੋਨਿਕ ਬਣ ਗਈ ਹੈ, ਹਾਈਪਰ ਐਕਟਿਵ ਹੋ ਗਈ ਹੈ? ਕੀ ਜਿਹੜੀ ਮੁੱਖ ਮੰਤਰੀ ਦੀ ਐਸਐਸਪੀ ਨਾਲ ਮੀਟਿੰਗ ਹੋਈ ਸੀ ਉਹਦੇ ਕਰਕੇ ਜਾਂ ਕੀ ਕਾਰਨ ਹੈ? ਵਧੇਰੀ ਜਾਣਕਾਰੀ ਹਾਸਲ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਰਵਿੰਦਰ ਸਿੰਘ ਸਾਨਾ ਜੀ। ਸਾਨਾ ਸਾਹਿਬ, ਸਤਿ ਸ਼੍ਰੀ ਅਕਾਲ, welcome. ਸਾਨਾ ਸਾਹਿਬ, ਇਹ ਮੈਜਿਕ ਜਾਦੂ ਇਹ ਹੋ ਕੀ ਰਿਹਾ ਅੱਜ ਕੱਲ੍ਹ Punjab Police ਨਾਲ?
ਦੇਖੋ ਜੀ ਬੇਦੀ ਸਾਹਿਬ, ਸਭ ਤੋਂ ਪਹਿਲੀ ਗੱਲ ਤੁਹਾਨੂੰ ਦੱਸਦਾ ਕਿ ਸਰਕਾਰ ਨੂੰ ਕਈ ਮੁੱਦਿਆਂ ਤੇ ਘੇਰਿਆ ਗਿਆ, ਲੇਕਿਨ ਸਰਕਾਰ ਸ਼ਾਇਦ ਘਿਰੀ ਨਹੀਂ।
ਹੂੰ ਹੂੰ
ਸਰਕਾਰ ਨੇ ਬਿਜਲੀ ਦੇ ਬਿੱਲ ਵੀ ਮਾਫ ਕਰਤੇ, ਹੋਰ ਕਈ ਮੁੱਦੇ ਸੀਗੇ ਕਿ ਸਰਕਾਰ ਨੂੰ ਵਿਰੋਧੀ ਘੇਰਨ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ ਕੋਸ਼ਿਸ਼ ਕਰ ਰਿਹਾ ਸੀ।
ਹੁਣ ਆ ਜਾਓ ਲਾਅ ਐਂਡ ਆਰਡਰ 'ਚ।
ਹੂੰ
ਔਰ ਲਾਅ ਐਂਡ ਆਰਡਰ 'ਚ ਸਰਕਾਰ ਨੂੰ ਜਿਹੜੇ ਵਿਰੋਧੀ ਨੇ ਘੇਰ ਰਹੇ ਸੀਗੇ, ਬਿਲਕੁਲ ਜੀ ਸਹੀ ਘੇਰ ਰਹੇ ਸੀ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਖਰਾਬ ਹੋ ਗਈ ਸੀ।
ਹੂੰ
ਅਸੀਂ ਵੀਡੀਓ ਦੇਖਦੇ ਸੀਗੇ, ਘਰ ਬੈਠੀ ਮਹਿਲਾਵਾਂ ਦੇ ਕੰਨੋਂ ਵਾਲੀਆਂ ਖਿੱਚ ਕੇ ਲੈ ਜਾ ਰਹੇ ਨੇ,
ਹੂੰ ਇੰਡਸਟਰੀ ਨੂੰ ਗੱਡੀਆਂ ਚੋਂ ਕੈਦ ਕੀਤਾ ਜਾ ਰਿਹਾ, ਅਪਹਰਨ ਕੀਤਾ ਜਾ ਰਿਹਾ। ਹੂੰ ਹੂੰ ਹੂੰ
ਮਾਰ ਦਿੱਤਾ ਜਾ ਰਿਹਾ ਹੈ, ਦਿਨੇ ਹੀ ਦਿਨੇ ਹੀ ਲੁੱਟ ਹੋ ਰਹੀ ਹੈ, ਖੋਹ ਹੋ ਰਹੀ ਹੈ, ਮਤਲਬ ਮਾਹੌਲ ਵਿਗੜਦਾ ਕਿਤੇ ਨਜ਼ਰ ਆ ਰਿਹਾ ਸੀ,
ਹੂੰ ਡਿਸਟਰਬ ਹੋ ਰਿਹਾ ਸੀਗਾ, ਲੋਕਾਂ ਦੇ ਦਿਲਾਂ 'ਚ ਸਹਿਮ ਪੈਦਾ ਹੋ ਰਿਹਾ ਸੀ।
ਸਹਿਮ ਪੈਦਾ ਹੋ ਰਿਹਾ ਸੀ।
ਹੂੰ
ਉਹਨੂੰ ਦੇਖ ਕੇ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਪੁਲਿਸ ਅਧਿਕਾਰੀਆਂ ਨੇ ਇੱਕ ਮੀਟਿੰਗ ਕੀਤੀ।
ਹੂੰ
ਹੁਣ ਮੀਟਿੰਗ 'ਚ ਪਤਾ ਨਹੀਂ ਕੀ ਚਰਚਾ ਹੋਈ, ਕੀ ਉਹਨਾਂ ਨੂੰ ਨਿਰਦੇਸ਼ ਹੋਏ, ਕੀ ਉਹਨਾਂ ਨੂੰ ਗਾਈਡਲਾਈਨਸ ਦਿੱਤੀ ਗਈ, ਕਿਹੜੀ ਗਿੱਦੜ ਸਿੰਘੀ ਸੁੰਘਾਈ ਗਈ ਕਿ ਜਿੰਨੇ ਆਲਾ ਅਧਿਕਾਰੀ ਸੀਗੇ ਉਸ ਤੋਂ ਬਾਅਦ ਐਕਸ਼ਨ ਮੋਡ ਤੇ ਆਏ।
ਹੂੰ ਹੂੰ ਮਤਲਬ ਕਿਹੜੀ ਗਿੱਦੜ ਸਿੰਘੀ ਸੰਘਾਈ ਗਈ ਹੈ? ਹੂੰ ਹੂੰ ਬਿਲਕੁਲ।
ਫਿਰ ਐਵੇਂ ਐਕਸ਼ਨ ਮੋਡ ਤੇ ਆਏ ਜਿਹੜੇ ਪਿਛਲੇ ਦਸ ਸਾਲਾਂ ਤੋਂ ਹਜੇ ਤੱਕ ਬਹੁਤ ਘੱਟ ਹੋ ਰਿਹਾ ਸੀ, ਇਨ ਦੋ ਮਹੀਨਿਆਂ 'ਚ ਇੰਨਾ ਤੇਜ਼ ਹੋਇਆ ਕਿ ਜਿੱਦਾਂ ਤੁਸੀਂ ਕਿਹਾ ਕਿ ਅੱਧੇ ਦਰਜਨ ਤੋਂ ਜ਼ਿਆਦਾ ਲਮਸਮ ਐਨਕਾਊਂਟਰ ਇਹਨਾਂ ਨੇ ਕੀਤੇ।
ਹੂੰ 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 ਬਿਲਕੁਲ।
ਕਈਆਂ ਦੇ ਗੋਲੀ ਪੈਰਾਂ 'ਚ ਲੱਗੀ, ਕਈ ਮਰ ਵੀ ਗਏ, ਤਿੰਨ ਤਾਂ ਲੁਧਿਆਣੇ 'ਚ ਹੀ ਮਰ ਗਏ ਤੇ ਚੌਦਾਂ ਦਿਨਾਂ ਦੇ ਅੰਦਰ।
ਹੂੰ ਹੂੰ ਹੂੰ
ਤੇ ਇਹ ਸੋਚਣ ਵਾਲੀ ਗੱਲ ਹੈ, ਇਹ ਜੋ ਸਰਕਾਰ ਹੈ ਇਹ ਉਸ ਪੈਟਰਨ ਤੇ ਚੱਲ ਰਹੀ ਹੈ ਕਿ ਆਉਣ ਵਾਲੇ ਟਾਈਮ 'ਚ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ, ਜਿਹੜਾ ਰਾਹਜ਼ਨੀ ਚੋਰੀ ਡਕੈਤੀ ਕਰ ਰਿਹਾ ਹੈ ਉਹ ਅਗਲਾ ਚੌਂਕ ਨਹੀਂ ਪਾਰ ਕਰ ਸਕਦਾ, ਜੇ ਅਗਲਾ ਚੌਂਕ ਪਾਰ ਕਰੂਗਾ ਉਹ ਫਿਰ ਆਪਣਾ ਜ਼ਿੰਮੇਦਾਰ ਆਪ ਹੋਊਗਾ।
ਹੂੰ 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 ਕਿਆ ਬਾਤਾਂ। ਹੂੰ ਇਹ ਉਹ ਯੂਪੀ ਵਾਲਾ ਯੋਗੀ ਪੈਟਰਨ ਤਾਂ ਨਹੀਂ ਕਿਤੇ ਇਸਤੇਮਾਲ ਹੋ ਰਿਹਾ?
ਦੇਖੋ ਜੀ, ਲੱਗ ਤਾਂ ਇਹੀ ਰਿਹਾ ਹੈ ਕਿ ਇੱਥੇ ਲਾਅ ਐਂਡ ਆਰਡਰ ਨੂੰ ਲੈ ਕੇ ਹੁਣ ਸਰਕਾਰ ਸੀਰੀਅਸ ਤੇ ਸਖਤ ਹੈ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਜਦੋਂ ਸੀਰੀਅਸ ਤੇ ਸਖਤ ਹੋ ਜਾਂਦੀ ਹੈ ਨਾ, ਕਿਉਂਕਿ ਜਾਂ ਤਾਂ ਮੈਨੂੰ ਲੱਗ ਰਿਹਾ ਹੈ ਕਾਰਪੋਰੇਸ਼ਨ ਦੇ ਇਲੈਕਸ਼ਨ, ਐਮਪੀ ਦੇ ਇਲੈਕਸ਼ਨ, ਦੂਸਰਾ ਵਿਰੋਧੀਆਂ ਦਾ ਇੱਕ ਮੁੱਦਾ, ਤਿੰਨ ਪ੍ਰੈਸ਼ਰ ਨੇ।
ਹੂੰ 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 ਹੂੰ
ਇਨ ਤਿੰਨ ਪ੍ਰੈਸ਼ਰ ਤੋਂ ਉੱਭਰਨ ਲਈ ਪੁਲਿਸ ਨੂੰ ਇਹਨਾਂ ਨੇ ਫ੍ਰੀ ਕਰਤਾ ਹੈ।
ਹੂੰ ਫ੍ਰੀ ਕਰਤਾ ਹੈ। ਪਰ ਪੁਲਿਸ ਨੂੰ ਸਰਨਾ ਸਾਹਿਬ ਕਿਵੇਂ ਕਰੂਗੀ? ਇਹ ਕੈਟਾਗਰੀਆਂ ਹੁੰਦੀਆਂ ਨੇ, ਏ ਕੈਟਾਗਰੀ ਵੈਰੀ ਡੇਂਜਰਸ, ਫਿਰ ਬੀ ਕੈਟਾਗਰੀ ਡੇਂਜਰਸ, ਫਿਰ ਸੀ ਕੈਟਾਗਰੀ ਹੁੰਦੀ ਹੈ। ਇਹ ਹੁਣ ਕਿਸ ਕੈਟਾਗਰੀ ਦੇ ਹਿਸਾਬ ਨਾਲ ਇਹ Enco.unter ਹੋਣਗੇ ਕਿ ਜਿਹੜਾ ਜਿਹੜਾ ਕਿਸ ਕੈਟਾਗਰੀ ਦਾ ਗੈਂਗਸਟਰ ਹੈ ਜਾਂ ਕੋਈ ਬਦਮਾਸ਼ ਹੈ, ਉਹ ਕਿਹੋ ਜਿਹਾ ਕ੍ਰਾਈਮ ਕਰੂਗਾ ਤੇ ਆੜੇ ਹੱਥੀਂ ਚੜੂਗਾ, ਇਹ ਐਦਾਂ Enco.unter ਹੋਣਗੇ, ਇਹ ਕਿਵੇਂ ਹੋਣਗੇ?
ਦੇਖੋ ਜੀ, ਜਦੋਂ Enco.unter ਹੁੰਦਾ ਹੈ ਤੇ ਉਹ ਇੱਕ ਜਾਂਚ ਦਾ ਵਿਸ਼ੇ ਹੁੰਦਾ।
ਹੂੰ
ਪੁਲਿਸ ਹਮੇਸ਼ਾ ਇਹ ਕਹਿੰਦੀ ਹੈ ਕਿ ਜਿਹੜਾ ਅਪਰਾਧੀ ਹੈ ਉਹਨੇ ਸਾਨੂੰ ਪਹਿਲੇ ਫਾਇਰ ਮਾਰਿਆ।
ਹੂੰ ਹੂੰ ਅਸੀਂ ਸੈਲਫ ਡਿਫੈਂਸ 'ਚ ਫਿਰ ਸਾਨੂੰ ਫਾਇਰ ਕਰਨਾ ਪਿਆ।
ਹਾਂ, ਇਹ ਹਮੇਸ਼ਾ ਰਿਹਾ ਹੈ, ਚਾਹੇ ਇੱਥੇ ਦਾ Enco.unter ਹੋਵੇ, ਚਾਹੇ ਯੂਪੀ ਦਾ Enco.unter ਹੋਵੇ।
ਹੂੰ ਹੂੰ ਇੰਡੀਆ 'ਚ ਕਿਸੇ ਵੀ ਆਪਣੇ ਸਟੇਟ ਦਾ ਹੋਵੇ, ਸੂਬੇ ਦਾ ਹੋਵੇ,
ਹਾਂ, ਉਹ ਕਦੇ ਵੀ ਪੁਲਿਸ ਇਹ ਨਹੀਂ ਕਹਿੰਦੀ ਕਿ ਪਹਿਲਾਂ ਅਸੀਂ ਗੋਲੀ ਚਲਾਈ।
ਪਹਿਲਾਂ ਅਸੀਂ ਗੋਲੀ ਮਾਰੀ, ਸਿੱਧੀ ਅਸੀਂ ਮਾਰੀ ਹੈ।
ਸਿੱਧੇ ਉਹ ਇੱਕ ਜਾਂਚ ਦਾ ਵਿਸ਼ਾ, ਅਸੀਂ ਕਹਿੰਦੇ ਵੀ ਨਹੀਂ ਕਿ ਗੋਲੀ ਪਹਿਲਾਂ ਪੁਲਿਸ ਨੇ ਚਲਾਈ ਹੁੰਦੀ ਹੈ, ਉਹ ਇੱਕ ਨਿਸ਼ਪਕਸ਼ ਜਾਂਚ ਦਾ ਵਿਸ਼ਾ ਹੈ।
ਹੂੰ ਹੂੰ ਬਿਲਕੁਲ ਠੀਕ ਹੈ।
ਪਰ ਲੇਕਿਨ ਇਹ ਸੋਚਣ ਦਾ ਵਿਸ਼ਾ ਇਹ ਹੈ ਕਿ ਇਹ Enco.unter ਹੁਣੀ ਕਿਉਂ ਹੋਣ ਲੱਗ ਪਏ ਨੇ, ਹੁਣੇ ਲੱਤਾਂ ਪੈਰਾਂ 'ਚ ਗੋਲੀਆਂ ਕਿਉਂ ਲੱਗਣ ਲੱਗ ਪਈਆਂ?
ਹੂੰ ਹਾਂ, ਕਿਉਂ ਬਾਰਾਂ ਤੋਂ ਸਤਾਰਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਤਾਰਾਂ ਤੋਂ ਬਾਈ ਕਾਂਗਰਸ ਆਈ ਹੈ, ਇਹ ਬਾਈ ਤੋਂ ਬਾਅਦ ਡੇਢ ਸਾਲ ਤੱਕ ਕੁਝ ਨਹੀਂ ਹੋਇਆ, ਆ ਹੁਣ ਇੱਕੋ ਦਮ ਕੰਮ ਸ਼ੁਰੂ ਹੋਇਆ ਠੰਡ ਚ ਆ ਕੇ।
ਮੈਂ ਤੁਹਾਨੂੰ ਦੱਸ ਦਿੰਦਾ ਜੀ, ਲੋ ਮੈਨੂੰ ਚਲੋ ਅਸੀਂ ਫੀਲਡ 'ਚ ਰਹਿੰਦੇ ਹਾਂ, ਤੁਸੀਂ ਵੀ ਫੀਲਡ 'ਚ ਰਹਿੰਦੇ ਹੋ।
ਹੂੰ ਹੂੰ ਹੂੰ
ਮਹਿਲਾਵਾਂ ਕਹਿ ਰਹੀਆਂ ਅਸੀਂ ਬਾਲੀ ਪਾਣਾ ਛੱਡਤੀਆਂ, ਅਸੀਂ ਹਾਰ ਪਾਣੇ ਛੱਡਤੇ, ਅਸੀਂ ਗੁੱਠੀਆਂ ਪਾਣਾ ਛੱਡਤੀਆਂ, ਅਸੀਂ ਵਿਆਹ ਤੇ ਨਕਲੀ ਜੁਐਲਰੀ ਪਾ ਕੇ ਜਾਂਦੇ ਹਾਂ।
ਹੂੰ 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 ਪਤਾ ਨਹੀਂ ਕਿਹੜਾ ਨੌਸਰਬਾਜ਼ ਸਾਡਾ ਕੰਨ ਪੱਟ ਕੇ ਲੈ ਜੇ। ਉਹ ਮੈਂ ਕਹਿੰਦਾ ਦੋ ਤਿੰਨ ਗ੍ਰਾਮ ਦੀ ਭਾਵੇਂ ਵਾਲੀ ਨਹੀਂ ਹੋਣੀ, ਪਰ ਉਹਦਾ ਕੰਨ ਪਾੜ ਦੇਣਾ, ਜ਼ਖਮੀ ਕਰ ਦੇਣਾ, ਸੱਟ ਪੇਟ ਲੱਗਣੀ ਹੈ, ਉਹ ਤਾਂ ਭੁੱਲਣੀ ਨਹੀਂ ਕਦੀ।
ਬਿਲਕੁਲ ਜੀ, ਪੰਜਾਬ ਯੋਧਿਆਂ, ਵੀਰਾਂ, ਫਕੀਰਾਂ ਦੀ ਧਰਤੀ ਹੈ ਤੇ ਇੱਕ ਮਲਾਲ ਹੁੰਦਾ ਹੈ ਜਦੋਂ ਦਾ ਇੱਥੇ ਦਾ ਨੌਜਵਾਨ ਰਾਹਜ਼ਨੀ, ਡਕੈਤੀ, ਚੋਰੀ ਕਰਦਾ ਹੈ ਤੇ ਸਾਨੂੰ ਵੀ ਸ਼ਰਮ ਆਂਦੀ ਹੈ ਕਿ ਸਾਡੇ ਨੌਜਵਾਨ ਜਿਨ੍ਹਾਂ ਨੂੰ ਅਸੀਂ ਪੜ੍ਹਾਇਆ, ਜਿਨ੍ਹਾਂ ਨੂੰ ਉਹਨਾਂ ਦੇ ਪੇਰੈਂਟਸ ਨੇ ਗਾਈਡਲਾਈਨਸ ਦਿੱਤੀ, ਜਿਨ੍ਹਾਂ ਨੂੰ ਸਰਕਾਰਾਂ ਵੱਡੀ ਵੱਡੀ ਨੌਕਰੀਆਂ ਦੇਣ ਦੇ ਦਾਅਵੇ ਕਰ ਰਹੀ ਹੈ, ਉਹ ਕਿਸ ਰੂਟ ਨੂੰ ਜਾ ਰਿਹਾ ਹੈ।
ਹੂੰ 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 ਹੂੰ
ਇਹਦਾ ਇੱਕ ਸਭ ਤੋਂ ਵੱਡਾ ਵਿਸ਼ਾ ਹੈ ਨਸ਼ਾ।
ਹੂੰ
ਨਸ਼ੇ ਕਰਕੇ ਵੀ ਨੌਜਵਾਨ ਇੱਦਾਂ ਦਾ ਕੰਮ ਕਰਦਾ ਜੀ।
ਨਸ਼ੇ ਵਾਲੇ ਸਾਡਾ ਸਾਹਿਬ ਆਪਾਂ ਮੰਨ ਲੈਂਦੇ ਆ ਵੀ ਇਹ ਨਾਲ ਜੁੜਦੇ ਆ, ਆਪਾਂ ਸਹਿਮਤ ਹੁੰਨੇ ਆ, ਜਿਹੜੇ ਵਾਲੀਆਂ ਖੋਹਦੇ ਆ, ਲੁੱਟਾਂ ਖੋਹਾਂ ਕਰਦੇ ਆ, ਇਹ ਨਸ਼ੇ ਦੀ ਪੂਰਤੀ ਲਈ, ਪੈਸਿਆਂ ਦੀ ਪੂਰਤੀ ਲਈ ਕੰਮ ਕਰਦੇ ਆ। ਪਰ ਜਿਹੜੇ ਗੈਂਗਸਟਰ ਨੇ, ਜਿਹੜੇ ਵੱਡੀ ਵੱਡੀ ਫਿਰੌਤੀਆਂ ਮੰਗਦੇ ਆ, ਕਿਡਨੈਪਿੰਗ, ਅਪਹਰਨ, ਇਹੋ ਜਿਹੇ ਕੰਮ ਕਰਦੇ ਆ, ਹੁਣ ਪੁਲਿਸ ਦਾ ਜਿਹੜਾ ਮੇਨ ਪੁਆਇੰਟ ਹੈ ਉਹ ਕਿੱਥੇ ਹੋਊਗਾ? ਜਿਹੜੇ ਗੈਂਗਸਟਰ ਵੱਡੇ ਨੇ ਉਹਨਾਂ ਤੇ ਹੋਊਗਾ ਕਿ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਹੋਊਗਾ? ਹੁਣ ਇਹ ਨੱਥ ਪੰਜਾਬ ਪੁਲਿਸ ਪਾਊ ਕਿੰਨੂੰ ਕਿੰਨੂੰ?
ਦੇਖੋ, Punjab Police ਨੂੰ ਇੱਕ ਚੈਲੰਜ ਹੈ ਬਹੁਤ ਵੱਡਾ ਇਸ ਸਰਕਾਰ ਨੂੰ।
ਹੂੰ ਹੂੰ
ਤੁਹਾਨੂੰ ਪਤਾ ਹੋਊਗਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਗੋਲਡੀ ਬਰਾੜ ਹਜੇ ਤੱਕ ਵਿਦੇਸ਼ ਹੈ।
ਬਿਲਕੁਲ।
ਉਹ ਕਿੰਨੀ ਵਾਰ ਇੱਥੇ ਦੀ ਸਰਕਾਰਾਂ ਕਹਿ ਚੁੱਕੀਆਂ ਨੇ ਅਸੀਂ ਉਹਨੂੰ ਪੰਜਾਬ ਲਿਆਵਾਂਗੇ।
ਹੂੰ ਪਰ ਨਾਰਥ ਅਮਰੀਕਾ ਕਿੰਨਾ ਕੁ ਦੂਰ ਹੈ? ਪੰਦਰਾਂ ਘੰਟੇ ਦੀ ਫਲਾਈਟ ਹੈ, ਲਿਆਂਦਾ ਕਿਉਂ ਨਹੀਂ ਜਾ ਰਿਹਾ?
ਬਾ ਇਹੀ ਸਮੱਸਿਆ ਹੈ ਕਿ ਲੱਗਦਾ ਹੈ ਕਿ ਸਾਡੀ ਸਰਕਾਰ ਛੋਟੇ ਗੈਂਗਸਟਰਾਂ ਨੂੰ ਤਾਂ ਫੜ ਲੈਂਦੀ ਹੈ, ਜਿਹੜੇ ਵੱਡੇ ਵੱਡੇ ਹੱਬ ਨੇ ਉਹਨਾਂ ਨੂੰ ਲਿਆਉਣ ਲਈ ਉਹਨਾਂ ਨੂੰ ਪਤਾ ਨਹੀਂ ਕੀ ਪਾਪੜ ਵੇਲਣੇ ਪੈ ਰਹੇ ਨੇ, ਕੀ ਕਰਨਾ ਪੈਂਦਾ ਹੈ ਕਿ ਹਜੇ ਤੱਕ ਲਿਆ ਨਹੀਂ ਰਹੇ।
ਹੂੰ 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 ਲੇਕਿਨ ਇੰਟੈਲੀਜੈਂਸ ਬਿਊਰੋ ਹੋ ਗਈਆਂ, ਆਪਣੀਆਂ ਵੱਡੀ ਵੱਡੀ ਏਜੰਸੀਆਂ ਹੋ ਗਈਆਂ, ਇੰਟਰਪੋਲ ਹੋ ਗਈ। ਇੰਟਰਪੋਲ ਦਾ ਮਤਲਬ ਕੀ ਹੈ? ਵੀ ਇੰਟਰਨੈਸ਼ਨਲ ਕੰਟਰੀਆਂ ਦੀ ਆਪਸੀ ਜਿਹੜੀ ਪੁਲਿਸਿੰਗ ਹੈ ਉਹਨੂੰ ਇੰਟਰਪੋਲ ਕਹਿ ਦਿੰਦੇ ਆ। ਫਿਰ ਉਹਦੀ ਸਹਾਇਤਾ ਲੈ ਕੇ, ਉਹਦੀ ਮਦਦ ਦੇ ਨਾਲ ਅਜਿਹੇ ਗੈਂਗਸਟਰ ਵਿਦੇਸ਼ਾਂ ਤੋਂ ਲਿਆਂਦੇ ਕਿਉਂ ਨਹੀਂ ਜਾ ਰਹੇ?
ਉਹੀ ਤਾਂ ਗੱਲ ਹੈ, ਇਹੀ ਸੋਚਣ ਦਾ ਵਿਸ਼ਾ ਹੈ।
ਹੂੰ
ਇਹ ਰਾਜਨੀਤੀ ਤਾਂ ਕਰ ਲੈਂਦੇ ਨੇ, ਆਰੋਪ ਪ੍ਰਤਿਆਰੋਪ ਤਾਂ ਲਾ ਦਿੰਦੇ ਨੇ, ਵਿਪਕਸ਼ ਵੀ ਨਹੀਂ ਇਕੱਠਾ ਹੁੰਦਾ।
ਹੂੰ ਹੂੰ ਹੂੰ
ਵਿਪਕਸ਼ ਇਹ ਕਹਿ ਦੇਵੇ ਕਿ ਤੁਸੀਂ ਗੋਲਡੀ ਬਰਾੜ ਹੋਰ ਜਿੰਨੇ ਵਿਦੇਸ਼ ਵਿੱਚ ਨੇ ਜਿਨ੍ਹਾਂ ਦੇ ਨਾਂ ਇਹ ਲੈਂਦੇ ਨੇ, ਬਿਲਕੁਲ ਜਿਨ੍ਹਾਂ ਨੂੰ ਅੱਤਵਾਦੀਆਂ ਦੇ ਲਿਸਟ ਤੇ ਇਹਨਾਂ ਨੇ ਘੋਸ਼ਿਤ ਕੀਤਾ ਹੈ, ਉਹ ਜ਼ਰੂਰ ਲੈ ਕੇ ਆਣ ਜਿੱਥੇ ਵੀ ਇੱਥੇ ਦਾ ਮਾਹੌਲ ਜਾਂ ਕੋਈ ਹੋਰ ਸਿੱਧੂ ਮੂਸੇਵਾਲਾ ਜਾਂ ਕਬੱਡੀ ਪਲੇਅਰ, ਕਈ ਹੋਰ ਜਿਹੜੇ ਬੰਦੇ ਮਰੇ ਨੇ, ਉਹ ਮਾਰੇ ਨਾ ਜਾਣ, ਕੋਈ ਨਿਰਦੋਸ਼ ਨਾ ਮਾਰਿਆ ਜਾਵੇ, ਕਿਉਂਕਿ ਇਹਨਾਂ ਨੇ ਤਾਂ ਉਦੋਂ ਹੁਕਮ ਚੱਲਣਾ ਹੈ।
ਜੋ ਵੀ ਨੇ, ਹਾਂ, ਜਿਹੜੇ ਇਹ ਕੈਟਾਗਰੀ ਵਾਲੇ ਵੱਡੇ, ਇਹ ਕੈਟਾਗਰੀ ਵਾਲੇ, ਹਾਂ ਬਿਲਕੁਲ, ਹਾਂ, ਡੇਂਜਰਸ, ਵੈਰੀ ਡੇਂਜਰਸ। ਹਾਂ। ਹੂੰ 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 ਹੂੰ
ਇਹਨਾਂ ਕੋਲ ਦਾਊਦ ਨਹੀਂ ਲਿਆਂਦਾ ਗਿਆ।
ਹੂੰ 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 ਬਿਲਕੁਲ।
ਦਾਊਦ ਕਿੰਨਾ ਪੁਰਾਣਾ ਦੇਖ ਲਓ ਤੁਸੀਂ, ਇੰਨੀ ਵੱਡੀ ਵੱਡੀ ਗੱਲਾਂ ਕਰਦੇ ਨੇ।
ਉੱਨੀ ਸੌ ਤਰਾਨਵੇਂ ਦੇ ਬੰਬ ਬਲਾਸਟ ਤੋਂ ਬਾਅਦ ਫੇਮਸ ਹੋਇਆ ਹੋਇਆ ਬੰਦਾ, ਉਹਦਾ ਤੀਹ ਸਾਲ ਹੋ ਗਏ ਆ ਤੇ ਤਿੰਨ ਦਹਾਕਿਆਂ ਦੇ ਵਿੱਚ ਅੱਜ ਤੱਕ ਕਦੀ ਉਹਦੇ ਗਿਰੇਬਾਨ ਨੂੰ ਹੱਥ ਪਾਇਆ ਨਹੀਂ ਗਿਆ।
ਬਿਲਕੁਲ ਜੀ, ਬਿਲਕੁਲ। ਦੂਸਰੀ ਨੀਲਮ ਮੋਦੀ, ਮਾਲਿਆ, ਕਿੰਨੇ ਨਾਂ ਐਵੇਂ ਦੇ ਨੇ, ਪਤਾ ਨਹੀਂ ਕਿਉਂ।
ਹੂੰ ਹੂੰ
ਦੇਖੋ ਜੀ, ਇੱਕ ਬਹੁਤ ਛੋਟਾ ਜਿਹਾ ਘਟਨਾਕ੍ਰਮ ਹੋਇਆ ਸੀਗਾ ਜਿਹੜਾ ਜਦੋਂ ਅ, ਅਮਰੀਕਾ ਵਿੱਚ ਵਰਲਡ ਟ੍ਰੇਡ ਸੈਂਟਰ ਸਿੱਟਿਆ ਸੀ, ਉਸਾਮਾ ਬਿਨ ਲਾਦੇਨ ਨੇ ਅਮਰੀਕਾ ਵਾਲਿਆਂ ਨੇ ਪਾਕਿਸਤਾਨ 'ਚ ਵੜ ਕੇ ਉਹਨੂੰ ਮਾਰਿਆ ਸੀ ਤੇ ਦੂਸਰੇ ਵਰਲਡ ਟ੍ਰੇਡ ਸੈਂਟਰ ਗਿਰਨ ਦੀ ਹਿੰਮਤ ਨਹੀਂ ਹੋ ਸਕਦੀ।
ਹੂੰ ਬਿਲਕੁਲ ਬਿਲਕੁਲ, ਜਹਾਜ਼ ਮਾਰਿਆ ਸੀ ਡਬਲਯੂਟੀਸੀ। ਹੂੰ ਬਿਲਕੁਲ, ਇਸਲਾਮਾਬਾਦ ਵੱਲ ਜਾ ਕੇ, ਬਿਲਕੁਲ ਠੀਕ ਹੈ। ਹਾਂ, ਮਤਲਬ ਉਹ ਸੀ ਅਸਲੀ ਸਰਜੀਕਲ ਸਟ੍ਰਾਈਕ, ਉਹ ਸੀ ਅਸਲੀ, ਉੱਥੋਂ ਹੀ ਚੱਕਿਆ, ਉੱਥੋਂ ਹੀ ਮਾਰਿਆ ਤੇ ਸਮੁੰਦਰ 'ਚ ਕਿੱਥੇ ਸੁੱਟਤਾ ਇਹ ਪਤਾ ਹੀ ਨਹੀਂ ਲੱਗਣ ਦਿੱਤਾ ਅੱਜ ਤੱਕ।
ਹਾਂ, ਸਾਡੇ ਰਾਜ ਦਾਊਦ ਨੂੰ ਲੱਭ ਰਹੇ ਨੇ, ਦੂਸਰੇ ਕਲਮ ਨੂੰ ਲੱਭ ਰਹੇ ਨੇ, ਹੁਣ ਖਾਨਾ ਪੂਰਤੀ ਲਈ, ਹੁਣ ਲਾਅ ਐਂਡ ਆਰਡਰ ਨੂੰ ਮੇਨਟੇਨ ਲਈ Enco.unter ਕਰ।
ਹੂੰ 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 ਹੁਣ Enco.unter ਦੀ ਆਪਾਂ ਸਰਨਾ ਸਾਹਿਬ ਗੱਲ ਕਰਦੇ ਪਏ ਆ, ਇਹ Enco.unter ਹੁਣ ਹੋਰ ਕਿੰਨੇ ਕੁ ਹੋਣਗੇ? ਕਿਉਂਕਿ ਜਿਹੜੀ ਲਿਸਟ ਹੈ, ਸੂਚੀ ਹੈ, ਉਹ 'ਚ ਸੈਂਕੜਾ ਬੰਦੇ ਨੇ। Enco.unter ਹਜੇ ਦਰਜਨਾਂ 'ਚ ਵੀ ਨਹੀਂ ਹੋਏ, ਲਿਸਟ ਸੈਂਕੜਾ ਬੰਦੇ ਆ। ਪਰ ਹੁਣ ਮੇਨ ਗੱਲ ਇਹ ਹੈ ਕਿ ਜਿਹੜਾ ਆਮ ਪਬਲਿਕ ਹੈ, ਆਮ ਜਨਜੀਵਨ ਹੈ, ਆਮ ਆਦਮੀ ਹੈ, ਹੁਣ ਉਹਨਾਂ ਤੇ ਪ੍ਰਭਾਵ ਕੀ ਪਊਗਾ? ਕੀ ਜਿਹੜੇ ਵੱਡੇ ਵੱਡੇ ਇਹ ਗੈਂਗਸਟਰ ਨੇ ਜਾਂ ਜਿਹੜੇ ਗੋਲੀ ਮਾਰ ਨੇ, ਇਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ, ਇਹਨਾਂ ਨੂੰ ਕੈਦ ਕਰਨ ਤੋਂ ਬਾਅਦ ਜਿਹੜੇ ਛੋਟੇ ਲੁੱਟਾਂ ਖੋਹਾਂ ਕਰਨ ਵਾਲੇ, ਜਿਨ੍ਹਾਂ ਕੋਲੋਂ ਆਮ ਪਬਲਿਕ ਪਰੇਸ਼ਾਨ ਹੈ, ਜਿਵੇਂ ਤੁਸੀਂ ਦੱਸਿਆ ਕਿ ਧੀਆਂ ਭੈਣਾਂ ਹੁਣ ਬਾਹਰ ਕੋਈ ਗਹਿਣਾ ਗੱਟਾ ਪਾ ਕੇ ਜਾ ਨਹੀਂ ਸਕਦੀਆਂ, ਉਹਨੂੰ ਡਰ ਹੁੰਦਾ ਵੀ ਕੋਈ ਗਲ ਚੋਂ ਚੈਨੀ ਖੋਹ ਕੇ ਜਾਂ ਕੰਨ ਚੋਂ ਵਾਲੀ ਖੋਹ ਕੇ ਨਾ ਲੈ ਜੇ, ਸਾਡੇ ਸਰੀਰ ਦੇ ਨੁਕਸਾਨ ਨਾ ਕਰੇ, ਸਾਡੇ ਸੱਟ ਪੇਟ ਨਾ ਮਾਰੇ। ਇਹਨਾਂ ਚੀਜ਼ਾਂ ਤੇ ਥੰਮ ਕਿੰਨਾ ਕੁ ਹੋਊਗਾ?
ਬਿਲਕੁਲ ਜੀ, ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਇਹਦੇ ਲਈ ਇਕੱਲੇ ਸਰਕਾਰ ਨੂੰ ਨਹੀਂ, ਤੁਹਾਨੂੰ ਵੀ, ਵਿਰੋਧੀਆਂ ਨੂੰ ਵੀ, ਸਭ ਨੂੰ ਮਿਲ ਕੇ ਪ੍ਰਯਾਸ ਕਰਨੇ ਪੈਣੇ ਨੇ, ਖਾਸ ਕਰ ਮੀਡੀਆ ਨੂੰ ਵੀ।
ਹੂੰ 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 ਹੂੰ
ਮੀਡੀਆ ਵੀ ਕੋਸ਼ਿਸ਼ ਇਹ ਕਰੇ ਕਿਤੇ ਕੋਈ ਇਦਾਂ ਦਾ ਘਟਨਾਕ੍ਰਮ ਹੁੰਦਾ ਹੈ, ਉਹ ਬਿਲਕੁਲ ਨਿਸ਼ਪਕਸ਼ ਦਿਖਾਵੇ ਤੇ ਉਸ ਬੰਦੇ ਦੀ ਫਰਿਆਦ ਸਰਕਾਰ ਤੇ ਕਾਨੂੰਨ ਤੱਕ ਪਹੁੰਚਾਵੇ ਤੇ ਉਹਦੀ ਐਫ ਆਈ ਆਰ ਵੀ ਲਿਖਾਵੇ ਔਰ ਉਹ ਕੰਮ ਠੀਕ ਤਰ੍ਹਾਂ ਕਰਾਵੇ, ਕਿਉਂਕਿ ਚੌਥਾ ਸਤੰਭ ਸਾਨੂੰ ਕਿਹਾ ਗਿਆ ਹੈ।
ਹੂੰ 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 ਬਿਲਕੁਲ ਠੀਕ ਹੈ।
ਤੇ ਇਹੀ ਸਾਡਾ ਇੱਕ ਕੋਸ਼ਿਸ਼ ਹੈ ਬੇਦੀ ਸਾਹਿਬ ਇਸ ਵਿਸ਼ੇ ਵਿੱਚ ਚਰਚਾ ਕਰਨ ਦੀ ਕਿ ਅਸੀਂ ਕਿੰਨੀ ਕੁ ਠੀਕ ਤੇ ਕਿੰਨੀ ਖਰਾਬ ਚਰਚਾ ਕਰ ਰਹੇ ਹਾਂ।
ਹੂੰ ਹੂੰ
ਇਹ ਜਦੋਂ ਚਰਚਾ ਚੱਲੂਗੀ ਤੇ ਨਿਵੇਦਨ ਕਰਦਾ ਦਰਸ਼ਕਾਂ ਨੂੰ, ਤੁਸੀਂ ਜ਼ਰੂਰ ਕਮੈਂਟਸ ਕਰਿਓ, ਕਿਤੇ ਹੋ ਸਕਦਾ ਸਾਡੇ ਕੋਲ ਮਿਸਟੇਕ ਹੋ ਗਈ ਹੋਵੇ, ਗਲਤੀ ਹੋ ਗਈ ਹੋਵੇ, ਉਹ ਗਲਤੀ ਵੀ ਲਿਖਿਓ, ਕੋਸ਼ਿਸ਼ ਕਰਾਂਗੇ ਅੱਗੇ ਉਹ ਗਲਤੀ ਨੂੰ ਸੁਧਾਰਨ ਦੀ।
ਹੂੰ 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 ਬਿਲਕੁਲ। ਸੋ ਦਰਸ਼ਕੋ, ਗੱਲ ਫਿਰ ਉਹੀ ਆ ਜਾਂਦੀ ਹੈ, ਚਾਰ ਸਤੰਭਾਂ ਦੀ ਗੱਲ ਹੋਈ ਹੈ। ਲੈਜਿਸਲੇਚਰ, ਲੈਜਿਸਲੇਟਿਵਸ ਇਹ ਹੁਣ ਕਾਨੂੰਨ ਬਣਾਉਂਦੇ ਨੇ, ਆਦੇਸ਼ ਦਿੰਦੇ ਨੇ ਐਗਜ਼ੈਕਟਿਵ ਕਲਾਸ ਨੂੰ। ਉਸ ਤੋਂ ਬਾਅਦ ਐਗਜ਼ੈਕਟਿਵ ਕਲਾਸ ਯਾਨੀ ਪੁਲਿਸਿੰਗ ਜਾਂ ਐਡਮਿਨਿਸਟ੍ਰੇਸ਼ਨ, ਉਹ ਉਹਨਾਂ ਆਦੇਸ਼ਾਂ ਨੂੰ ਇੰਪਲੀਮੈਂਟ ਕਰਦੀ ਹੈ ਤੇ ਆਪਣੀ ਕਾਰਵਾਈ ਕਰਦੀ ਹੈ। ਉਸ ਤੋਂ ਬਾਅਦ ਫਿਰ ਉਹਨੇ ਦੇਖਣਾ ਇਹ ਹੋਵੇਗਾ ਕਿ ਜਿਹੜੀ ਜੁਡੀਸ਼ਰੀ ਹੁੰਦੀ ਹੈ ਇਹ ਕਿਸ ਤਰ੍ਹਾਂ ਨਕੇਲ ਕੱਸਦੀ ਹੈ, ਕਿਸ ਤਰ੍ਹਾਂ ਗੈਂਗਸਟਰਾਂ ਨੂੰ ਹੁਣ ਕਾਨੂੰਨ ਦੇ ਸ਼ਿਕੰਜੇ ਚੋਂ ਜਿਹੜੇ ਬਚ ਵੀ ਜਾਂਦੇ ਨੇ ਉਹਨਾਂ ਨੂੰ ਬਾਹਰ ਨਾ ਆਣ ਦੇਵੇ, ਉਹਨਾਂ ਨੂੰ ਤਾਂ ਉਮਰ ਜੇਲ੍ਹ 'ਚ ਰੱਖਣ ਦੀ ਕਠੋਰ ਸਜ਼ਾ ਦੇਵੇ। ਤੇ ਫਿਰ ਚੌਥੇ ਸਤੰਭ ਦੀ ਵਾਰੀ ਆਉਂਦੀ ਹੈ, ਉਹ ਹੈ ਪ੍ਰੈਸ ਮੀਡੀਆ, ਜਿਹਨੂੰ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਹੈ। ਇਹ ਤੁਹਾਨੂੰ ਸਾਫ਼ ਸੁਥਰੀ ਤੇ ਸੱਚੀ ਖਬਰ ਦਿਖਾ ਕੇ ਤੁਹਾਨੂੰ ਹਰ ਸੱਚੀ ਘਟਨਾ ਨਾਲ ਅਪਡੇਟ ਰੱਖੇ, ਇਹ ਵੀ ਸਾਡਾ ਫਰਜ਼ ਬਣਦਾ ਹੈ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।